ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਵੇਲੇ ਸਿੱਖ ਹੋਏ ਨੇ ਭਾਈ ਮੰਝ ਜੀ, ਜਿਨ੍ਹਾਂ ਨੂੰ ਖਿਤਾਬ ਮਿਲਿਆ ਸੀ। ਛਾਤੀ ਨਾਲ ਲਾ ਕੇ ਗੁਰੂ ਸਾਹਿਬ ਨੇ ਕਿਹਾ ਸੀ, ਮੰਝ ਪਿਆਰਾ ਗੁਰੂ ਕੋ ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਸਭ ਜਗ ਲੰਘਣਹਾਰਾ। ਇਹ ਗੁਰੂ ਸਾਹਿਬ ਨੇ ਉਹਨਾਂ ਦੀ ਸੇਵਾ ਤੋਂ ਤਰੁੱਠ ਕੇ ਇਹ ਖਿਤਾਬ ਦਿੱਤਾ ਤੇ ਆਪਣੇ ਛਾਤੀ ਨਾਲ ਘੁੱਟ ਕੇ ਲਾਇਆ। ਸੋ ਇਹ ਪਿਆਰੇ ਸਿੱਖ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਕੰਗਮਾਈ ਦੇ ਰਹਿਣ ਵਾਲੇ ਸਨ ਅਤੇ ਇੱਕ ਮੁਸਲਮਾਨ ਪੀਰ ਸਖੀ ਸਰਵਰ ਦਾ ਇਹ ਪੁਜਾਰੀ ਸੀ। ਇਸ ਨੇ ਆਪਣੇ ਘਰ ਦੇ ਵਿੱਚ ਇੱਕ ਪੀਰਖਾਨਾ ਵੀ ਬਣਾਇਆ ਹੋਇਆ ਸੀ, ਕਬਰ ਵੀ ਬਣਾਈ ਹੋਈ ਸੀ, ਜਿਹਦੇ ਤੇ ਹਰ ਵੀਰਵਾਰ ਨੇਮ ਨਾਲ ਮਿੱਠੀ ਰੋਟੀ ਚੜ੍ਹਾਉਂਦਾ ਸੀ, ਜਿਹਨੂੰ ਰੋਟ ਵੀ ਕਹਿੰਦੇ ਆ। ਸ਼ਰਧਾਲੂਆਂ ਨੂੰ ਨਾਲ ਲੈ ਕੇ ਇਹਨੇ ਹਰ ਸਾਲ ਨਿਗਾਹੇ ਪਿੰਡ ਜਾਂਦਾ ਹੁੰਦਾ ਸੀ, ਜਿੱਥੇ ਇਹਨਾਂ ਦੇ ਪੀਰ ਦਾ ਜਿਹੜਾ ਹੈੱਡ ਹਾਊਸ ਸੀ, ਕਬਰ ਸੀ ਮੇਨ, ਉੱਥੇ ਬਹੁਤ ਜ਼ਿਆਦਾ ਜੁੜਦੇ ਹੁੰਦੇ ਸੀ, ਜਿੰਨੇ ਵੀ ਇਲਾਕਿਆਂ ਦੇ ਇਹਨਾਂ ਦੇ ਪੁਜਾਰੀ ਸੀ। ਸੰਨ 1585 ਦੀ ਗੱਲ ਹੈ। ਇਹ ਜਥੇ ਸਮੇਤ ਪੀਰ ਨਿਗਾਹੇ ਤੋਂ ਵਾਪਸ ਆਉਂਦੇ ਹੋਏ ਨਾ ਅੰਮ੍ਰਿਤਸਰ ਰੁਕ ਗਏ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਦਰਸ਼ਨ ਕੀਤੇ ਇਹਨਾਂ ਨੇ। ਸੰਗਤ ਵਿੱਚ ਬੈਠ ਕੇ ਇੱਥੇ ਜਦੋਂ ਉਹਨਾਂ ਨੇ ਕੀਰਤਨ ਸੁਣਿਆ, ਗੁਰੂ ਮਹਾਰਾਜ ਦੇ ਪਾਵਨ ਬਚਨ ਸੁਣੇ ਤੇ ਮਨ ਨੂੰ ਬੜੀ ਸ਼ਾਂਤੀ ਆਈ, ਮਨ ਪਤੀਜ ਗਿਆ, ਖਿੱਚਿਆ ਗਿਆ। ਇੱਥੋਂ ਮਨ ਨੂੰ ਸੱਚੇ ਸੁੱਖ ਦੀ ਪ੍ਰਾਪਤੀ ਹੋ ਸਕਦੀ ਹੈ, ਇਹਨਾਂ ਦੇ ਮਨ ਵਿੱਚ ਆ ਗਿਆ। ਤੇ ਭਾਈ ਮੰਝ ਨੇ ਗੁਰੂ ਅੱਗੇ ਜਾ ਕੇ ਹੱਥ ਜੋੜ ਕੇ ਅਰਦਾਸ ਕੀਤੀ ਕਿ ਮਹਾਰਾਜ ਕਿਰਪਾ ਕਰੋ, ਮੈਨੂੰ ਆਪਣਾ ਸਿੱਖ ਬਣਾ ਲਓ, ਸਿੱਖੀ ਦੀ ਦਾਤ ਦੇ ਦਿਓ ਮੈਨੂੰ। ਤੇ ਗੁਰੂ ਸਾਹਿਬ ਨੇ ਉੱਤਰ ਦਿੱਤਾ, ਸਿੱਖੀ ਉੱਤੇ ਸਿੱਖੀ ਨਹੀਂ ਟਿਕਦੀ, ਸਿੱਖੀ ਉੱਤੇ ਸਿੱਖੀ ਨਹੀਂ ਟਿਕ ਸਕਦੀ। ਪਹਿਲਾਂ ਆਪਣੇ ਘਰ ਜਾ ਕੇ ਆਪਣਾ ਪੀਰਖਾਨਾ ਢਾਹ, ਸਖੀ ਸਰਵਰ ਦੀ ਪੂਜਾ ਛੱਡ ਤੇ ਸਿੱਖੀ ਦੇ ਉਲਟ ਸਾਰੇ ਕੰਮ ਕਰਨੇ ਬੰਦ ਕਰ, ਤਾਂ ਹੀ ਤੂੰ ਸਿੱਖ ਬਣ ਸਕਦਾ ਹੈ, ਨਹੀਂ ਤੂੰ ਆਪਣਾ ਚਲਾਈ ਜਾ। ਤੇ ਭਾਈ ਮੰਝ ਜੀ ਨੇ ਕੀ ਕੀਤਾ? ਗੁਰੂ ਸਾਹਿਬ ਦਾ ਬਚਨ ਮੰਨ ਲਿਆ। ਉਹ ਆਪਣੇ ਘਰ ਗਏ। ਘਰ ਜਾ ਕੇ ਸਭ ਤੋਂ ਪਹਿਲਾਂ ਉਹਨਾਂ ਨੇ ਉਹ ਕਬਰ ਢਾਹ ਦਿੱਤੀ, ਸਫਾਈ ਕਰ ਦਿੱਤੀ, ਰੋਟ ਪਕਾਉਣਾ ਵੀ ਬੰਦ ਕਰ ਦਿੱਤਾ ਤੇ ਹਮੇਸ਼ਾ ਧਰਤੀ ਤੇ ਭੁੰਜੇ ਸੌਂਦੇ ਸੀ, ਉਹ ਵੀ ਸੌਣਾ ਬੰਦ ਕਰ ਦਿੱਤਾ।
ਤੇ ਹੋਰ ਵੀ ਲੋਕਾਂ ਨੂੰ ਧਾਗੇ ਤਵੀਤ ਵੀ ਦਿਆ ਕਰਦੇ ਸਨ, ਉਹ ਵੀ ਦੇਣੇ ਬੰਦ ਕਰ ਦਿੱਤੇ ਤੇ ਗੁਰੂ ਜੀ ਕੋਲ ਆ ਗਏ। ਤੇ ਪਿੰਡ ਦੇ ਸਾਰੇ ਲੋਕ ਸਖੀ ਸਰਵਰ ਹੀ ਸੀ, ਉਹਨਾਂ ਦੀ ਸਿੱਖੀ ਸੇਵਕੀ ਸੀ ਉੱਧਰ। ਜਦੋਂ ਉਹਨਾਂ ਨੇ ਇਹ ਵੇਖਿਆ ਕੀ ਬਣ ਗਿਆ, ਤੇ ਸਾਰੇ ਭਾਈ ਮੰਝ ਦੇ ਦੁਸ਼ਮਣ ਬਣ ਗਏ। ਉਹਨਾਂ ਨੇ ਪਿੰਡ ਦੇ ਚੌਧਰੀ ਪੁਣੇ ਤੋਂ ਵੀ ਲਾਹ ਦਿੱਤਾ, ਪਿੰਡ ਦੇ ਮੁਖੀਏ ਤੋਂ ਵੀ ਉਤਾਰ ਦਿੱਤਾ। ਅਤੇ ਇਸ ਤਰ੍ਹਾਂ ਹੋਰ ਵੀ ਕਈ ਤਰ੍ਹਾਂ ਦੇ ਇਹਨਾਂ ਦੇ ਘਾਟੇ ਪੈ ਗਏ, ਨੁਕਸਾਨ ਹੋਣੇ ਸ਼ੁਰੂ ਹੋ ਗਏ। ਪਰ ਉਹਨਾਂ ਨੇ ਕਿਸੇ ਗੱਲ ਦੀ ਪਰਵਾਹ ਨਹੀਂ ਕੀਤੀ, ਕਿਉਂਕਿ ਸਿੱਖ ਜਿਹੜਾ ਡੋਲਦਾ ਨਹੀਂ ਆ। ਇੱਥੇ ਗੁਰੂ ਪਿਆਰੇ ਇਹ ਵੀ ਹੈ, ਜਦੋਂ ਅਸੀਂ ਸਿੱਖੀ ਵੱਲ ਆਵਾਂਗੇ ਨਾ, ਤੇ ਸਾਨੂੰ ਵੀ ਕਈ ਪ੍ਰੀਖਿਆ ਦੇਣੀਆਂ ਪੈਣਗੀਆਂ। ਪਰ ਜਿਹੜਾ ਅਡੋਲ ਰਹੇ, ਉਹ ਗੁਰੂ ਦੇ ਬਚਨਾਂ 'ਤੇ ਟਿਕਿਆ ਰਹੇ ਤੇ ਉਹਦੀ ਸੇਵਾ ਪ੍ਰਵਾਨ ਹੁੰਦੀ ਹੈ। ਹੁਣ ਇੱਥੇ ਗੁਰੂ ਘਰ ਦੇ ਵਿੱਚ ਆ ਕੇ ਕੀ ਹੋਇਆ ਕਿ ਆਪਾਂ ਤੱਕਦੇ ਹਾਂ ਇਤਿਹਾਸ, ਸਭ ਤੋਂ ਪਹਿਲਾਂ ਸੇਵਾ ਕਰਵਾਈ ਜਾਂਦੀ ਹੈ ਤੇ ਭਾਈ ਮੰਝ ਦੀ ਵੀ ਸੇਵਾ ਲਾ ਦਿੱਤੀ। ਉਹਨਾਂ ਦੀ ਸੇਵਾ ਕਿਹੜੀ ਸੀ ਕਿ ਜੰਗਲ ਵਿੱਚੋਂ ਲੱਕੜਾਂ ਇਕੱਠੀਆਂ ਕਰਕੇ ਲਿਆਉਣੀਆਂ ਤੇ ਲੰਗਰਾਂ ਵਾਸਤੇ ਦੇਣੀਆਂ। ਇਸ ਤਰ੍ਹਾਂ ਰੋਜ਼ਾਨਾ ਸੇਵਾ ਕਰਨੀ। ਇੱਥੇ ਵੀ ਇੱਕ ਦਿਨ ਕੀ ਹੋਇਆ ਕਿ ਮਨ 'ਚ ਆਇਆ ਕਿ ਭਾਈ ਜਿੰਨੀ ਸੇਵਾ ਕਰਦੇ ਉਹਨਾਂ ਦੇ ਵਿੱਚ ਆਪਾਂ ਲੰਗਰ ਹੀ ਛਕੀ ਜਾਂਦੇ ਹਾਂ। ਫਿਰ ਇਹਨਾਂ ਨੇ ਕਰਨਾ ਕਿ ਦੁੱਗਣੀਆਂ ਲੱਕੜੀਆਂ ਇਕੱਠੀਆਂ ਸ਼ੁਰੂ ਕਰਤੀਆਂ, ਅੱਧੀਆਂ ਗੁਰੂ ਘਰ ਦੇ ਵਿੱਚ ਚੜ੍ਹਾ ਦੇਣੀਆਂ ਤੇ ਅੱਧੀਆਂ ਗੁਰੂ ਪਿਆਰਿਓ ਬਾਹਰ ਵੇਚਣੀਆਂ, ਉਹ ਮਾਇਆ ਲੈ ਕੇ ਆਉਣੀ, ਆਪਣੀ ਕਿਰਤ ਨਾਲ ਕਰਨੀ ਸ਼ੁਰੂ ਕਰ ਦਿੱਤੀ। ਇਸ ਤਰ੍ਹਾਂ ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਕੀ ਹੋਇਆ ਕਿ ਬਹੁਤ ਜ਼ੋਰ ਦੀ ਹਨੇਰੀ ਵਗੀ ਤੇ ਭਾਈ ਸਾਹਿਬ ਨੇ ਆਪਣੇ ਸਿਰ 'ਤੇ ਲੱਕੜੀਆਂ ਚੁੱਕੀਆਂ ਹੋਈਆਂ ਸੀ ਤੇ ਉੱਥੇ ਇੱਕ ਖੂਹ ਦੇ ਵਿੱਚ ਡਿੱਗ ਪਏ। ਖੂਹ ਕਿ ਜਿਹੜਾ ਬਹੁਤ ਜ਼ਿਆਦਾ ਡੂੰਘਾ ਨਹੀਂ ਸੀ, ਪਰ ਹੁਣ ਉੱਥੇ ਸਿਰ 'ਤੇ ਲੱਕੜੀਆਂ ਰੱਖੀਆਂ, ਪਾਣੀ ਵਿੱਚ ਖਲੋਤੇ ਆ ਤੇ ਬਾਣੀ ਦਾ ਜਾਪ ਕਰੀ ਜਾ ਰਹੇ ਆ। ਦੇਖੋ, ਡੋਲੇ ਨਹੀਂ। ਤੇ ਜਦੋਂ ਸਿੱਖਾਂ ਨੇ ਵੇਖਿਆ ਕਿ ਭਾਈ ਮੰਝ ਜੀ ਅੱਜ ਆਏ ਨਹੀਂ ਹੈ, ਹੁਣ ਉਹਨੂੰ ਲੱਭਣ ਵਾਸਤੇ ਤੁਰ ਪਏ ਗੁਰੂ ਪਿਆਰਿਓ। ਚਾਰ ਚੁਫੇਰੇ ਦੇਖਿਆ ਜਾਂ ਕੀ ਹੋਇਆ ਕਿ ਖੂਹ ਦੇ ਵਿੱਚੋਂ ਆਵਾਜ਼ ਆ ਰਹੀ ਆ ਤੇ ਆ ਕੇ ਭਾਈ ਮੰਝ ਜੀ ਨੂੰ ਕਹਿੰਦੇ, "ਆਓ ਤੁਹਾਨੂੰ ਬਾਹਰ ਕੱਢੀਏ।" ਉਹ ਕਹਿੰਦੇ, "ਪਹਿਲਾਂ ਲੱਕੜੀਆਂ ਕੱਢੋ।" ਨਹੀਂ ਨਿਕਲ ਰਹੇ। ਇੰਨੇ ਚਿਰ ਨੂੰ ਗੁਰੂ ਸਾਹਿਬ ਵੀ ਸਿੱਖਾਂ ਸਮੇਤ ਉੱਥੇ ਆ ਗਏ। ਆਵਾਜ਼ ਦਿੱਤੀ, "ਭਾਈ ਮੰਝ, ਬਾਹਰ ਆ ਜਾ।" ਕਹਿੰਦੇ, "ਮਹਾਰਾਜ, ਪਹਿਲਾਂ ਲੱਕੜੀਆਂ ਬਾਹਰ ਕੱਢੋ, ਫਿਰ ਮੈਂ ਨਿਕਲਾਂਗਾ।" ਸੋ ਰੱਸੇ ਲਮਕਾ ਕੇ ਪਹਿਲਾਂ ਲੱਕੜੀਆਂ ਬਾਹਰ ਕੱਢੀਆਂ, ਫਿਰ ਭਾਈ ਮੰਝ ਜੀ ਨੂੰ ਬਾਹਰ ਕੱਢਿਆ ਗਿਆ। ਤੇ ਜਦੋਂ ਭਾਈ ਮੰਝ ਜੀ ਬਾਹਰ ਆਏ ਤਾਂ ਕੀ ਹੋਇਆ ਕਿ ਹੱਥ ਜੋੜ ਕੇ ਗੁਰੂ ਅੱਗੇ ਖਲੋਤੇ ਨੇ ਤੇ ਸਤਿਗੁਰਾਂ ਨੇ ਭਾਈ ਮੰਝ ਜੀ ਨੂੰ ਆਪਣੀ ਛਾਤੀ ਨਾਲ ਲਾਇਆ ਤੇ ਨਾਲ ਬਚਨ ਕੀਤਾ, ਮੰਝ ਪਿਆਰਾ ਗੁਰੂ ਕੋ, ਗੁਰੂ ਮੰਝ ਪਿਆਰਾ, ਮੰਝ ਗੁਰੂ ਕਾ ਬੋਹਿਥਾ, ਸਭ ਜਗ ਲੰਘਣਹਾਰਾ। ਭਾਵ ਬੋਹਿਥਾ ਅਰਥ ਹੈ ਜਹਾਜ਼। ਕਹਿੰਦੇ ਮੰਝ ਗੁਰੂ ਨੂੰ ਪਿਆਰਾ ਹੈ ਤੇ ਗੁਰੂ ਨੂੰ ਮੰਝ ਪਿਆਰਾ ਤੇ ਮੰਝ ਨੂੰ ਗੁਰੂ ਪਿਆਰਾ ਹੈ ਤੇ ਮੰਝ ਗੁਰੂ ਦਾ ਜਹਾਜ਼ ਹੈ, ਇਹ ਤੇ ਹੁਣ ਸਾਰਾ ਜੱਗ ਚੜ੍ਹ ਕੇ ਲੰਘੇਗਾ। ਇਸ ਤਰ੍ਹਾਂ ਗੁਰੂ ਜੀ ਦੇ ਹਰੇਕ ਹੁਕਮ ਮੰਨਣ ਦੀ ਘਾਲ ਕਮਾਈ ਸਦਕਾ ਭਾਈ ਮੰਝ ਜੀ ਕਰਮ ਕਾਂਡਾਂ, ਵਹਿਮਾਂ ਭਰਮਾਂ ਦੇ ਪਖੰਡ ਰੂਪੀ ਖੂਹ ਵਿੱਚੋਂ ਵੀ ਨਿਕਲ ਆਏ ਅਤੇ ਸਿੱਖੀ ਦੇ ਇਮਤਿਹਾਨ ਵਿੱਚੋਂ ਹੁਣ ਪਾਸ ਹੋ ਗਏ। ਤੇ ਗੁਰੂ ਸਾਹਿਬ ਜੀ ਨੇ ਆਪਣੀ ਛਾਤੀ ਨਾਲ ਲਾ ਕੇ ਸਿੱਖੀ ਦੀ ਦਾਤ ਬਖਸ਼ੀ ਤੇ ਨਾਲ ਹੀ ਉਹਨਾਂ ਨੂੰ ਆਪਣੇ ਘਰ ਭੇਜ ਦਿੱਤਾ, ਜਾ ਕੇ ਉੱਥੇ ਸੰਗਤ ਕਾਇਮ ਕਰੋ, ਸਿੱਖੀ ਦਾ ਪ੍ਰਚਾਰ ਕਰੋ। ਸੋ ਇਹ ਤੋਂ ਗੁਰੂ ਪਿਆਰਿਓ ਸਿੱਖਿਆ ਮਿਲਦੀ ਹੈ ਕਿ ਸਿੱਖ ਬਣਨ ਲਈ ਹੋਰਨਾਂ ਧਰਮਾਂ ਦੇ ਵਿਸ਼ਵਾਸਾਂ, ਰਸਮਾਂ, ਰੀਤੀ ਰਿਵਾਜਾਂ ਆਦਿ ਦਾ ਪੂਰੀ ਤਰ੍ਹਾਂ ਤਿਆਗ ਕਰਨਾ ਪੈਂਦਾ ਹੈ। ਕੇਵਲ ਗੁਰੂ ਸਾਹਿਬ ਦੇ ਹੁਕਮਾਂ ਅਥਵਾ ਗੁਰਬਾਣੀ ਅਨੁਸਾਰ ਹੀ ਜੀਵਨ ਬਣਾਉਣਾ ਪੈਂਦਾ ਹੈ। ਮੜ੍ਹੀਆਂ ਅਤੇ ਕਬਰਾਂ ਆਦਿ ਦੀ ਪੂਜਾ ਸਿੱਖ ਧਰਮ ਦੇ ਵਿੱਚ ਬਿਲਕੁਲ ਮਨ੍ਹਾ ਹੈ। ਹੁਣ ਸਿੱਖੀ ਤੇ ਸਿੱਖੀ ਟਿਕਣ ਵਾਲੀ ਗੱਲ ਕੀ ਗੁਰੂ ਪਿਆਰਿਓ, ਅੱਜ ਅਸੀਂ ਅੰਮ੍ਰਿਤ ਵੀ ਛਕਿਆ ਹੋਇਆ ਹੈ, ਨਿਤਨੇਮ ਵੀ ਕਰਦੇ ਹਾਂ, ਪਰ ਫਿਰ ਵੀ ਜਾ ਕੇ ਅਸੀਂ ਕਬਰਾਂ ਤੇ ਮੱਥੇ ਟੇਕਦੇ ਫਿਰਦੇ ਹਾਂ। ਅਸੀਂ ਕਈ ਤਰ੍ਹਾਂ ਦੇ ਵਰਤ ਆਦਿਕ ਰੱਖਦੇ ਹਾਂ, ਕਈ ਤਰ੍ਹਾਂ ਦੇ ਅਨਮਤਾਂ ਦੇ ਰੀਤੀ ਰਿਵਾਜਾਂ ਅਨੁਸਾਰ ਚੱਲਦੇ ਹਾਂ। ਇਸ ਤਰ੍ਹਾਂ ਸਿੱਖੀ ਤੇ ਸਿੱਖੀ ਨਹੀਂ ਟਿਕਦੀ, ਸਿੱਖੀ ਦੀ ਤੋਹੀਨ ਹੈ। ਸਿੱਖ ਬਣਨਾ ਤੇ ਕੇਵਲ ਗੁਰੂ ਦੀ ਸਿੱਖਿਆ ਗ੍ਰਹਿਣ ਕਰਕੇ ਫਿਰ ਗੁਰੂ ਦੇ ਮਨ ਨੂੰ ਚੰਗੇ ਲੱਗ ਸਕਦੇ ਆ ਜੀ। ਇਹ ਸੀ ਭਾਈ ਮੰਝ ਜੀ, ਉਹਨਾਂ ਦੀ ਜੀਵਨ ਦੀ ਥੋੜ੍ਹੀ ਜਿਹੀ ਵਿਚਾਰ। ਗੁਰੂ ਮਹਾਰਾਜ ਚੜ੍ਹਦੀ ਕਲਾ ਕਰਨ। ਆਓ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।